ਸੋ ਇਦਾਂ ਹੈ ਜੀ ਕਿ ਇੱਕ ਤਾਂ ਪਹਿਲੀ ਗੱਲ ਤਾਂ ਇਹ ਕਿ ਬੜੀ ਮੰਦਭਾਗੀ ਜਿਹੜੀ ਘਟਨਾ ਜਿਹੜੀ ਵਾਪਰੀ ਸੀ, ਜਿਹੜੀ ਕੱਲ੍ਹ ਸਾਨੂੰ ਸਵੇਰੇ ਜਦੋਂ ਇਤਲਾਹ ਮਿਲੀ, ਕੁਝ ਲੋਕਾਂ ਨੇ, ਰਾਹਗੀਰਾਂ ਨੇ, ਪਲੱਸ ਸਾਡੀ ਪੁਲਿਸ ਨੂੰ ਇਨਫੋਰਮ ਕੀਤਾ, ਉੱਥੇ ਸ਼ਹੀਦ ਊਧਮ ਸਿੰਘ ਜੀ ਦਾ ਜਿਹੜਾ ਬੁੱਤ ਸੀਗਾ, ਜਿਹੜਾ ਥੋੜ੍ਹੇ ਦਿਨ ਪਹਿਲਾਂ ਹੀ ਉੱਥੇ ਜਿਹੜਾ ਉਹ ਪਲੇਸ ਕੀਤਾ ਗਿਆ ਸੀਗਾ, ਤਾਂ ਉਹਨਾਂ ਦਾ ਬਕਾਇਦਾ ਫੰਕਸ਼ਨ ਹੋਇਆ ਸੀ। ਸੋ ਇਹਦੇ ਨਾਲ ਛੇੜਛਾੜ ਕਰਕੇ ਤੋੜ ਕੇ ਜਿਹੜਾ ਹੈਗਾ ਉੱਥੇ ਉਹਨਾਂ ਦੇ ਹੱਥ 'ਚ ਫੜੀ ਹੋਈ ਇੱਕ ਜਿਹੜਾ ਡੰਮੀ ਪਿਸਟਲ, ਤਾਂ ਹੱਥ ਜਿਹੜਾ ਉਹਨਾਂ ਦਾ ਸੀਗਾ ਉਹਦਾ ਨੁਕਸਾਨ ਹੋਇਆ ਸੀ। ਸੋ ਇਹ ਬੜਾ ਹੀ ਲੋਕਾਂ 'ਚ ਇਸ ਗੱਲ ਦਾ ਰੋਸ ਸੀਗਾ ਕਿ ਇੱਕ ਸ਼ਹੀਦ ਜਿਹੜਾ ਦੀ ਸਤਿਕਾਰ ਸਾਰਾ ਜਿਹੜਾ ਹੈਗਾ ਭਾਰਤ ਵਰਸ਼ ਦੇ ਵਿੱਚ ਹੁੰਦਾ, ਹਰ ਪ੍ਰਾਂਤ ਦੇ, ਹਰ ਸਟੇਟ ਦੇ ਜਿਹੜੇ ਲੋਕ ਹੈਗੇ ਆ, ਉਹ ਉਹਨਾਂ ਦਾ ਜਿਹੜਾ ਹੈਗਾ ਬਹੁਤ ਸਤਿਕਾਰ ਰੱਖਦੇ ਆ। ਔਰ ਲੋਕਾਂ ਨੇ ਕਾਫੀ ਲੋਕਾਂ 'ਚ ਇਹ ਮੈਸੇਜ ਜਿਹੜਾ ਗਿਆ ਕਿ ਜੀ ਵੀ ਇਹ ਕਿਹਨੇ ਬੰਦੇ ਨੇ ਇੱਦਾਂ ਦਾ ਕੰਮ ਕੀਤਾ। ਤਾਂ ਇਹਦੇ ਵਿੱਚ ਉਚੇਚੇ ਤੌਰ ਤੇ ਜਿਹੜਾ ਹੈਗਾ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਨੇ ਉਸੇ ਵੇਲੇ ਹੀ ਜਿੱਦਾਂ ਉਹਨਾਂ ਨੂੰ ਇਸ ਕ੍ਰਾਈਮ ਬਾਰੇ, ਇਨਸੀਡੈਂਟ ਬਾਰੇ ਦੱਸਿਆ, ਤਾਂ ਉਹਨਾਂ ਨੇ ਪਹਿਲੀ ਗੱਲ ਉਹਨਾਂ ਦੀ ਇਹ ਸੀ ਕਿ ਵੀ ਇਸ ਨੂੰ ਜਲਦੀ ਤੋਂ ਜਲਦੀ ਇਹਨੂੰ ਜਿਹੜਾ ਹੈਗਾ ਆਪਾਂ ਨੂੰ ਜਿਹੜਾ ਬੰਦੇ ਜਿਹੜੇ ਕਲਪਰੇਟ ਹੈਗੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਇਹਦੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇ। ਸੋ ਸਾਡੇ ਟੀਮਸ ਉਸੇ ਵੇਲੇ ਵਰਕਆਊਟ ਕਰਨ ਲੱਗ ਪਈਆਂ ਜੀ ਮੌਕੇ ਦੇ ਉੱਤੇ। ਸਾਡੇ ਡੀਐਸਪੀ ਜਿਹੜੇ ਹੈਗੇ ਆ ਸਰਦਾਰ ਅਵਤਾਰ ਸਿੰਘ, ਸਾਡੇ ਐਸਐਚਓ ਸਿਟੀ 1 ਅਬੋਹਰ, ਜਿਨ੍ਹਾਂ ਨੇ ਪਰਸਨਲੀ ਔਨ ਗਰਾਊਂਡ ਜਿਹੜਾ ਹੈਗਾ ਲਗਾਤਾਰ ਇਨ ਟੱਚ ਰਹੇ ਸਾਡੇ ਨਾਲ ਔਰ ਇਹਨਾਂ ਨੇ ਬਹੁਤ ਅੱਛਾ ਜਿਹੜਾ ਕੰਮ ਕੀਤਾ। ਸੋ ਇਹਦੇ ਵਿੱਚ ਦੋ ਬੰਦੇ ਸਾਨੂੰ ਆਇਡੈਂਟੀਫਾਈ ਹੋ ਗਏ ਜੀ। ਇਹਦੇ ਵਿੱਚ ਇੱਕ ਹੈਗਾ ਦਵਿੰਦਰ ਤੇ ਇੱਕ ਹੈਗਾ ਜੈਜ਼ੀ। ਇਹ ਦੋ ਬੰਦੇ ਆਇਡੈਂਟੀਫਾਈ ਹੋਏ ਤਾਂ ਕੁਛ ਕਿਉਂਕਿ ਉੱਥੇ ਮੌਕੇ ਦੇ ਉੱਤੇ ਕੋਈ ਕੈਮਰਾਜ਼ ਨਹੀਂ ਸੀਗੇ ਲੱਗੇ ਹੋਏ, ਤਾਂ ਜਿਹੜੀਆਂ ਰੋਡਸ ਲੀਡ ਕਰਦੀਆਂ ਸੀਗੀਆਂ, ਕੁਛ ਉੱਥੇ ਤੋਂ ਆਸ-ਪਾਸ ਤੋਂ ਐਵੀਡੈਂਸ, ਕੁਛ ਇੱਕ ਚੀਜ਼ਾਂ ਇੱਦਾਂ ਦੀਆਂ ਜਿਨ੍ਹਾਂ ਦੇ ਬਾਰੇ ਹਾਲੇ ਆਪਾਂ ਤੁਹਾਨੂੰ ਆਪਣੇ ਇਨਵੈਸਟੀਗੇਸ਼ਨ ਦਾ ਪਾਰਟ ਹੈਗੀਆਂ, ਜਿਹੜਾ ਜ਼ਿਕਰ ਨਹੀਂ ਕਰ ਸਕਦੇ। ਸੋ ਸਾਰੇ ਤਰ੍ਹਾਂ ਦੀ ਐਵੀਡੈਂਸ, ਟੈਕਨੀਕਲ ਐਵੀਡੈਂਸ, ਸਾਰਾ ਕੁਝ ਇਕੱਠਾ ਕਰਕੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਇਸ ਕੇਸ ਨੂੰ ਅੰਨ੍ਹਾ ਜਿਹੜਾ ਬਲਾਈਂਡ, ਇੱਕ ਸਾਡੇ ਲਈ ਬਿਲਕੁਲ ਟੋਟਲੀ ਬਲਾਈਂਡ ਸੀਗਾ, ਕੋਈ ਮੌਕੇ ਦਾ ਗਵਾਹ ਹੈ ਨਹੀਂ ਸੀ, ਨਾ ਕਿਸੇ ਨੂੰ ਪਤਾ ਸੀ ਇਹਦੇ ਬਾਰੇ। ਸੋ ਉਹ ਇੱਕ ਮੰਦਭਾਗੀ ਘਟਨਾ ਜਿਹੜੀ 24 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਹੈਗੀ ਹੈ ਟਰੇਸ ਕੀਤੀ ਗਈ ਪੁਲਿਸ ਵੱਲੋਂ। ਔਰ ਇਹ ਇੱਕ ਸੈਂਸੇਸ਼ਨਲ ਜਿਹੜੇ ਕੋਈ ਆਪਾਂ ਕਹਿੰਦੇ ਆ ਕਿ ਬੜਾ ਹੀਨੀਅਸ ਕ੍ਰਾਈਮ ਜਿਹਨੂੰ ਆਪਾਂ ਕਹਿੰਦੇ ਜੀ ਕਿਸੇ ਦਾ ਕੋਈ ਨਾਲ ਘਟਨਾ ਵਾਪਰੀ ਆ, ਇਹ ਉਸ ਤੋਂ ਵੀ ਵੱਡਾ ਮੰਨ ਕੇ ਅਸੀਂ ਇਹਨੂੰ ਜਿਹੜਾ ਹੈ ਕਿ ਲੈ ਕੇ ਤੁਰੇ ਸੀ, ਕਿਉਂਕਿ ਸ਼ਹੀਦਾਂ ਦੇ ਜਿਹੜੀ ਸਮਾਰਕ ਆ ਜਾਂ ਉਹਨਾਂ ਦੀਆਂ ਜਿਹੜੀਆਂ ਬੁੱਤ ਹੈਗੇ, ਉਹਨਾਂ ਦੇ ਨਾਲ ਇਹੋ ਜਿਹੀ ਘਟਨਾ ਵਾਪਰਨੀ ਸਾਡੇ ਲਈ ਇੱਕ ਆਪਣੇ ਲਈ ਵੀ ਇੱਕ ਚੁਣੌਤੀ ਬਣਿਆ ਸੀਗਾ, ਕਿਉਂਕਿ ਇਹ ਸ਼ਹੀਦਾਂ ਦੀਆਂ ਥਾਵਾਂ ਪੂਜਣ ਲਾਇਕ ਨੇ ਔਰ ਲੋਕੀ ਨਮਨ ਕਰਦੇ ਨੇ ਇੱਥੇ ਆ ਕੇ, ਔਰ ਬਹੁਤ ਹੀ ਰੋਸ ਸੀਗਾ ਸਾਰਿਆਂ 'ਚ। ਸੋ ਇਹਨਾਂ ਦੇ ਵਿੱਚੋਂ ਦੋਨੋਂ ਦੋਸ਼ੀਆਂ ਤੋਂ ਜਦੋਂ ਪੁਲਿਸ ਨੇ ਆਪਣੇ ਐਵੀਡੈਂਸ ਨੂੰ ਚੈੱਕ ਕਰਦੇ ਹੋਏ, ਅੱਗੇ ਫਰਦਰ ਕਲੈਕਟ ਕਰਦੇ ਹੋਏ ਇਹਨਾਂ ਦੇ ਵਿੱਚ ਦੋ ਦੋਸ਼ੀਆਂ ਬਾਰੇ ਪਤਾ ਲੱਗਾ ਹੈਗਾ। ਤਾਂ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਦਵਿੰਦਰ ਹੈਗਾ, ਉਹਨੂੰ ਜਿਹੜਾ ਹੈਗਾ ਪੁਲਿਸ ਨੇ ਅਰੈਸਟ ਕਰ ਲਿਆ ਔਰ ਜਿਹੜਾ ਹੱਥ ਸੀਗਾ ਸ਼ਹੀਦ ਊਧਮ ਸਿੰਘ ਜੀ ਦਾ, ਜਿਹੜਾ ਤੇ ਜਿਹਨੂੰ ਨੁਕਸਾਨ ਪਹੁੰਚਾਇਆ ਗਿਆ ਸੀਗਾ, ਉਹ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਅੱਗੇ ਤਫਤੀਸ਼ ਦੇ ਵਿੱਚ ਫਰਦਰ ਉਹਨੂੰ ਰਿਕਵਰ ਕਰ ਲਿਆ। ਇੱਕ ਦੋਸ਼ੀ ਜਿਹੜਾ ਜੈਜ਼ੀ ਹੈਗਾ, ਉਹ ਵੀ ਸਾਡੇ ਜੋ ਪੁਲਿਸ ਪਾਰਟੀਆਂ ਸਾਡੀਆਂ ਗਈਆਂ ਹੋਈਆਂ, ਅਸੀਂ ਉਹਨੂੰ ਜਲਦ ਹੀ ਜਿਹੜਾ ਹੈਗਾ ਅਰੈਸਟ ਕਰ ਰਹੇ ਹੈਗੇ ਆ। ਇਹਦੇ ਪਿੱਛੇ ਇਹਦਾ ਜਿਹੜਾ ਮੋਟਿਵ ਜਦੋਂ ਅਸੀਂ ਚੈੱਕ ਕੀਤਾ, ਇਹਦੀ ਫਰਦਰ ਜਿਹੜੀ ਹੈਗੀ ਮਜ਼ੀਦ ਪੁੱਛਗਿੱਛ ਕੀਤੀ, ਉਹਦੇ ਵਿੱਚੋਂ ਇਹ ਚੀਜ਼ ਸਾਹਮਣੇ ਆਈ ਕਿ ਇਹ ਜਿਹੜਾ ਦੋਨੋਂ ਲੜਕੇ ਸੀਗੇ, ਇਹਨਾਂ ਦੀ ਕਾਫੀ ਡਰਿੰਕ ਕੀਤੀ ਹੋਈ ਸੀ। ਰਾਤ ਨੂੰ ਆਪਣੇ ਦੋਸਤ ਦੀ ਬਰਥਡੇ ਪਾਰਟੀ ਤੋਂ ਵਾਪਸ ਆਏ, ਇਹ ਹੁੱਲੜ ਮਸਤੀ ਕਰ ਰਹੇ ਸੀਗੇ ਔਰ ਇਹਨਾਂ ਨੇ ਉੱਥੇ ਗਏ ਤਾਂ ਜਾ ਕੇ ਸੈਲਫੀ ਖਿਚਾਉਣ ਲੱਗ ਪਿਆ। ਇਹਨਾਂ ਚੋਂ ਇੱਕ ਲੜਕਾ ਸੈਲਫੀ ਖਿਚਾਉਂਦੇ ਖਿਚਾਉਂਦੇ ਇੱਕ ਲੜਕਾ ਜਿੱਥੇ ਉਹਨਾਂ ਦੇ ਸ਼ਹੀਦਾਂ ਦੀ ਬੁੱਤ ਦੇ ਨਾਲ ਜਿੱਥੇ ਉਹ ਪਿਸਟਲ ਫੜਿਆ ਹੋਇਆ ਸੀਗਾ ਉਹਦੇ ਹੱਥ ਦੇ ਵਿੱਚ, ਉੱਥੇ ਲਮਕ ਗਿਆ। ਉਧਰੋਂ ਉਹ ਜਿਹੜਾ ਦੂਜਾ ਮੁੰਡਾ ਸੀਗਾ, ਉਹਨੂੰ ਬੁਲਾ ਰਿਹਾ ਸੀ, ਉਹਨੇ ਇਹਦੇ ਨੂੰ ਪੱਥਰ ਮਾਰਿਆ ਔਰ ਇਹ ਲਮਕ ਰਿਹਾ ਸੀਗਾ, ਲਮਕਣ ਦੇ ਨਾਲ ਉਹਨੂੰ ਤੋੜਤਾ, ਟੁੱਟਿਆ। ਉਹ ਜਿਹੜੀ ਉਹ ਪਿਸਟਲ ਸੀ ਤਾਂ ਹੱਥ ਸੀਗਾ, ਇਹ ਚੱਕ ਕੇ ਲੈ ਗਏ। ਸੋ ਜਿਹੜਾ ਇਹਦਾ ਜਿਹੜਾ ਅਸਲ ਜਿਹੜੀ ਜੋ ਅਸੀਂ ਇੰਟਰੋਗੇਸ਼ਨ ਚ ਇਹਦੀ ਚ ਆਇਆ, ਫਰਦਰ ਤਫਤੀਸ਼ ਦੇ ਵਿੱਚ ਉਹਨੂੰ ਫੜਾਂਗੇ, ਹੋਰ ਤੱਥ ਕਲੀਅਰ ਕਰਾਂਗੇ, ਪਰ ਹੁਣ ਤੱਕ ਦੀ ਜਿਹੜੀ ਮੁੱਢਲੀ ਪੁੱਛਗਿੱਛ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜੀ ਇੱਦਾਂ ਇਹ ਨਸ਼ੇ ਦੇ ਵਿੱਚ ਜਿਹੜੀ ਇਹ ਹਰਕਤ ਹੋਈ ਔਰ ਉਹਦੇ ਵਿੱਚ ਜਿਹੜਾ ਹੈਗਾ ਇਹ ਨੁਕਸਾਨ ਹੋਇਆ। ਕੁਛ ਸਾਡੀ ਸੋਚ ਦੇ ਵਿੱਚ ਕੁਛ ਪਹਿਲਾਂ ਕਈ ਤਰ੍ਹਾਂ ਦੀਆਂ ਨੈਗੇਟਿਵ ਥਾਟਸ ਵੀ ਆਉਂਦੀਆਂ ਸੀਗੀਆਂ ਵੀ ਕਿਸੇ ਨੇ ਕੋਈ ਇੱਦਾਂ ਦੀ ਇਹ ਕੋਈ ਜਿਹੜੀ ਸ਼ਰਾਰਤ ਨਾਲ ਲਾਅ ਐਂਡ ਆਰਡਰ ਨੂੰ ਜਾਂ ਕਰਨ ਨੂੰ ਜਾਂ ਉੱਦਾਂ ਦਾ, ਪਰ ਇਹ ਜਿਹੜਾ ਅਸਲੀਅਤ ਹੈਗੀ ਆ ਉਹ ਇਸ ਤਰੀਕੇ ਨਾਲ ਹੋਈ ਹੈਗੀ ਆ ਔਰ ਇਹਨੂੰ ਜਿਹੜਾ ਹੈਗਾ ਫਰਦਰ ਅਸੀਂ ਇਨਵੈਸਟੀਗੇਟ ਕਰਦੇ ਪਏ ਆ ਔਰ ਜਲਦ ਹੀ ਜਿਹੜਾ ਦੂਜਾ ਜਿਹੜਾ ਦੋਸ਼ੀ ਹੈਗਾ ਉਹਨੂੰ ਵੀ ਅਸੀਂ ਕਰਾਂਗੇ।
ਇਹ ਸਰ ਕਿੱਥੋਂ ਦੇ ਨੇ ਦੋਨੋਂ?
ਹਾਂਜੀ?
ਕਿੱਥੋਂ ਦੇ ਨੇ?
ਇਹ ਹੈਗੇ ਜੀ ਪੰਜ ਪੀਰ ਹੈਗਾ ਜੀ ਇੱਥੇ, ਪੰਜ ਪੀਰ ਨਗਰ, ਹਾਂਜੀ।
ਇਹ ਦਵਿੰਦਰ ਸਨ of?
Davinder son of ਹੈਗਾ ਜੀ ਚਮਕੌਰ ਸਿੰਘ, ਜੈਜ਼ੀ ਪੁੱਤਰ ਹਰਪਾਲ ਸਿੰਘ। ਇਹਨਾਂ ਦੇ ਪ੍ਰੈਸ ਨੋਟ ਵਗੈਰਾ ਹੈਗੇ ਜੀ ਨਾਲ। ਸੋ ਢੁਕਵੀਆਂ ਧਾਰਾਵਾਂ ਦੇ ਵਿੱਚ ਜਿਹੜਾ ਹੈਗਾ ਅਸੀਂ ਇਹਨਾਂ ਦਾ ਮੁਕੱਦਮਾ ਦਰਜ ਕੀਤਾ ਸੀ ਤਾਂ ਕਿ ਅਸੀਂ ਪ੍ਰੋਪਰ ਜਿਹੜਾ ਹੈਗਾ ਇਹਨਾਂ ਨੂੰ ਜਿਹੜੀ ਐਵੀਡੈਂਸ ਰੱਖੀ ਹੈ ਤੇ ਸਾਰਾ ਜਿਹੜੀ ਕਾਰਵਾਈ ਕਰੀਏ।
ਸਰ, ਕਿੰਨੀਆਂ ਟੀਮਾਂ ਨੇ ਕੰਮ ਕੀਤਾ ਜੀ ਇਹ ਸਾਰਾ ਇਹਨੂੰ ਟ੍ਰੇਸ ਕਰਨ?
ਇਹਦੇ ਵਿੱਚ ਜੀ ਸਾਡੀ CIA 2 ਦੀ ਟੀਮ ਸੀਗੀ, ਸਾਡੇ SHO city 1 ਸੀ, ਸਾਡੇ DSP ਸਾਹਿਬ ਸੁਪਰਵਾਈਜ਼ ਕਰ ਰਹੇ ਸੀ। ਅਸੀਂ ਆਪ ਸਵੇਰ ਤੋਂ ਲੈ ਕੇ ਲਗਾਤਾਰ ਇਹਨਾਂ ਦੇ ਨਾਲ ਇਨ ਟੱਚ ਸੀਗੇ। ਸਾਡੀ ਸਪੈਸ਼ਲ ਬ੍ਰਾਂਚ ਦੀ ਟੀਮ ਸੀਗੀ, ਸਾਡੇ ਇੰਚਾਰਜ ਸਪੈਸ਼ਲ ਬ੍ਰਾਂਚ ਸੀਗੇ। ਸੋ ਸਾਰਾ ਹੀ ਡਿਸਟ੍ਰਿਕਟ ਦਾ, ਕਿਉਂਕਿ ਇਹ ਇੱਕ ਟੀਮ ਵਰਕ ਹੈ, ਠੀਕ ਹੈ ਨਾ ਜੀ। ਸੋ ਇਹ ਇਸ ਵਾਰਦਾਤ ਨੂੰ ਟਰੇਸ ਕਰਨਾ ਪੁਲਿਸ ਲਈ ਵੀ ਇੱਕ ਜਿਹੜਾ ਹੈਗਾ ਉਹ ਚੁਣੌਤੀ ਸੀਗੀ, ਕਿਉਂਕਿ ਇਹ ਜਿਹੜਾ ਸ਼ਹੀਦਾਂ ਦਾ ਜਿਹੜਾ ਸਨਮਾਨ ਹੈ ਜਾਂ ਆਪਾਂ ਕਹਿੰਦੇ ਆ ਕਿ ਹਰ ਪ੍ਰਾਂਤ ਦੇ ਸਾਰੇ ਹਰ ਤਰ੍ਹਾਂ ਦੇ ਲੋਕੀ ਜਿਹੜਾ ਇਹ ਕਰਦੇ ਆ, ਔਰ ਮਨ 'ਚ ਲੋਕਾਂ ਦੇ ਕਈਆਂ ਦੇ ਮੈਨੂੰ ਵੀ ਫੋਨ ਆਏ ਸੀਗੇ ਕਿ ਇਹ ਮਾੜੀ ਘਟਨਾ ਵਾਪਰੀ ਹੈ ਸਾਡੇ ਲਈ।
ਇਹ ਪੋਲੀਟੀਕਲ ਮੁੱਦਾ ਵੀ ਬਣ ਸਕਦਾ ਸੀ, ਜਿਵੇਂ ਲੱਗ ਰਿਹਾ ਸੀ ਨਾ, ਜਿਵੇਂ ਰਾਜਨੀਤਿਕ ਲੋਕ ਆ ਰਹੇ ਸੀ ਸਾਰੇ।
ਇਹ ਦੇਖੋ ਜੀ, ਸਾਰੇ ਹੀ ਲੋਕਾਂ ਨੇ, ਜਿਹਨਾਂ ਨੇ ਰੋਸ, ਕੋਈ ਵੀ ਪੋਲੀਟੀਕਲ ਪਾਰਟੀ ਸੀ, ਸਾਰਿਆਂ ਨੇ ਇਸ ਗੱਲ ਦਾ ਰੋਸ ਮਨਾਇਆ ਸੀ।
ਸਾਰਿਆਂ ਨੇ।
ਸੋ ਇਦਾਂ ਦਾ ਕੋਈ ਨਹੀਂ ਸੀ ਕਿ ਜਿਹੜਾ ਇਸ ਕਿਸੇ, ਕਿਉਂਕਿ ਇਹ ਇੱਕ ਸਾਂਝਾ ਸਾਰਿਆਂ ਦਾ ਇੱਕ ਹੈਗਾ ਜੀ ਸਨਮਾਨ ਕਰਨ ਵਾਲਾ।
ਸਰ, ਅੱਗੇ ਅੱਗੇ ਤੋਂ ਜਿਹੜਾ ਸ਼ਹੀਦਾਂ ਦੇ ਬੁੱਤ ਹੈ ਜਾਂ ਕੁਝ ਹੋਰ ਧਾਰਮਿਕ ਬੁੱਤ ਨੇ, ਉਹਨਾਂ ਦੀ ਸੁਰੱਖਿਆ ਵਾਸਤੇ ਪੁਲਿਸ ਕੋਈ ਪ੍ਰਬੰਧ ਕਰੇਗੀ ਜੀ?
ਅਸੀਂ ਇਹ ਅਪੀਲ ਕਰਦੇ ਹਾਂ ਜੀ ਲੋਕਾਂ ਨੂੰ, ਜਿਹੜੇ ਕਮੇਟੀ ਆ ਜਾਂ ਹੋਰ ਜਿੱਥੇ ਇੱਥੇ ਇੱਦਾਂ ਸ਼ਹੀਦਾਂ ਦੇ ਜਿਹੜਾ ਹੈਗਾ ਸਨਮਾਨ ਨੂੰ ਬਰਕਰਾਰ ਰੱਖਣ ਲਈ ਵੀ ਇੱਕ ਤਾਂ ਅਸੀਂ ਵੀ ਆਪਣੇ ਲੈਵਲ ਤੇ ਵੀ ਉਪਰਾਲਾ ਕਰਾਂਗੇ, ਪਲੱਸ ਅਸੀਂ ਚਾਹਾਂਗੇ ਕਿ ਜਦੋਂ ਇੰਨਾ ਸਾਰਾ ਪ੍ਰੋਜੈਕਟ ਕੀਤਾ, ਉਹਨੂੰ ਇੰਨਾ ਮਿਹਨਤ ਨਾਲ ਬਣਾਇਆ, ਤਾਂ ਉੱਥੇ ਕੈਮਰੇ ਦੋ ਲਵਾਉਣੇ, CCTV ਬਹੁਤ ਜ਼ਰੂਰੀ ਆ, ਔਰ ਉਹਦੇ ਆਸ-ਪਾਸ ਬੁੱਤ ਦੇ ਅਗਰ ਹੋ ਸਕੇ ਤਾਂ ਇੱਕ ਟਰਾਂਸਪੇਰੈਂਟ ਪਲਾਸਟਿਕ ਦੀ ਸ਼ੀਟ ਜਾਂ ਕੋਈ ਇੱਦਾਂ ਦਾ ਕੇਜ ਜਿਹਦੇ ਵਿੱਚ ਉਹ ਬੁੱਤ ਸੇਫਲੀ ਬਰਕਰਾਰ ਰਵੇ, ਕਵਰ ਰਵੇ, ਤਾਂ ਜੋ ਕਿੱਥੇ ਵੀ ਕੋਈ ਧਾਰਮਿਕ ਬੁੱਤ ਲੱਗੇ ਆ। ਸੋ ਅਸੀਂ ਇਸ ਗੱਲ ਦੀ ਅਪੀਲ ਕਰਦੇ ਹਾਂ। ਸੋ ਸਾਡਾ ਤਾਂ ਹੈ ਹੀ ਹੈ, ਪੁਲਿਸ ਦੀ ਜਾਨ ਮਾਲ ਦੀ ਜਾਂ ਲੋਕਾਂ ਦੀ ਸੁਰੱਖਿਆ ਲਈ ਸਾਡੀ ਤਾਂ ਜ਼ਿੰਮੇਵਾਰੀ ਬਣਦੀ ਆ। ਅਸੀਂ ਆਪਣੀ ਗਸ਼ਤ ਦੇ ਜਾਂ ਹੋਰ ਚੀਜ਼ਾਂ 'ਚ ਉਸ ਇਲਾਕੇ ਨੂੰ ਕਿੱਦਾਂ ਦੇਖਣਾ ਆ, ਉਹ ਤਾਂ ਹੈ ਹੀ ਹੈ। ਪਲੱਸ ਲੋਕਾਂ ਪ੍ਰਤੀ ਥੋੜ੍ਹਾ ਜਿਹਾ ਅਸੀਂ ਚਾਹੁੰਦੇ ਹਾਂ ਕਿ ਇਹ ਜਦੋਂ ਇੱਦਾਂ ਦੀ ਜਗ੍ਹਾ ਦੇ ਥੋੜ੍ਹਾ ਜਿਹਾ ਕੁਛ ਕਿਸੇ ਹੋਰ ਵੀ ਧਾਰਮਿਕ ਵੀ ਕਿਤੇ ਕਈ ਵਾਰੀ ਹੁੰਦਾ ਆ ਵੀ ਉਹਨੂੰ ਪ੍ਰੋਪਰ ਤਰੀਕੇ ਨਾਲ ਕਵਰ ਕੀਤਾ ਜਾਵੇ।
ਇਹ ਨਾਮ ਵੀ ਰੱਖਿਆ ਸੀ ਸ਼ਾਇਦ SHO ਸਾਹਿਬ ਨੇ ਅਨਾਉਂਸ ਕੀਤਾ ਸੀ। ਇਹਦੇ ਉਹ ਵੀ ਇੱਕ ਐਫਰਟ ਸੀ ਇੱਕ।
ਇਹ ਦੇਖੋ ਜੀ, ਇਹਦੇ ਵਿੱਚ ਹਾਂਜੀ, ਇਹਦੇ ਵਿੱਚ ਕੁਛ ਇੱਕ ਇੱਦਾਂ ਦੀ ਆ, ਇੱਕ ਤਾਂ ਮੈਂ ਦੋ ਧੰਨਵਾਦ ਕਰਨਾ ਚਾਹੁੰਦਾ ਆ ਕੱਲ੍ਹ ਜਿਹੜੇ ਕਮੇਟੀ ਦੇ ਮੈਂਬਰ ਸੀਗੇ ਜਾਂ ਹੋਰ ਵੀ ਜਿਹੜੇ ਵੱਖਰੇ ਵੱਖਰੇ ਸਮਾਜ ਦੇ ਨਾਲ ਜੁੜੇ ਹੋਏ, ਵੱਖਰੇ ਸਮਾਜ ਦੇ ਨਾਲ ਜੁੜੇ ਹੋਏ ਹੋਰ ਮੈਂਬਰ ਸੀਗੇ, ਉਹ ਜਿਹੜੇ ਹੈਗੇ ਮੌਕੇ ਤੇ, ਹਾਂਜੀ ਪਲੀਜ਼ ਬੈਠੋ ਜੀ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਲੋਕਾਂ ਨੇ ਪੁਲਿਸ ਨੂੰ ਇਹਨੂੰ ਟਰੇਸ ਕਰਨ ਲਈ ਮਦਦ ਕੀਤੀ। ਉਹ ਕਿੱਦਾਂ? ਸਭ ਤੋਂ ਪਹਿਲਾਂ ਕਿ ਸਾਡੇ ਮਾਹੌਲ ਨੂੰ ਖਰਾਬ ਨਹੀਂ ਹੋਣ ਦਿੱਤਾ ਔਰ ਆਪ ਅਪੀਲ ਕੀਤੀ ਲੋਕਾਂ ਨੂੰ ਕਿ ਇੱਥੇ ਮਾਹੌਲ ਖਰਾਬ ਨਹੀਂ ਕਰਨਾ, ਅਸੀਂ ਇਸ ਕੇਸ ਨੂੰ ਲੱਭਣਾ ਆ, ਪ੍ਰਸ਼ਾਸਨ ਨੂੰ ਟਾਈਮ ਦਈਏ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਤੇ ਯਕੀਨ ਜਤਾਇਆ ਔਰ ਅਸੀਂ ਇਹਨਾਂ ਦਾ ਯਕੀਨ ਨੂੰ ਬਰਕਰਾਰ ਰੱਖਿਆ ਔਰ ਅੱਗੇ ਵੀ ਰੱਖਾਂਗੇ। ਅੱਛਾ, ਸਾਡਾ ਕੰਮ ਆ ਕਿ ਅਸੀਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਰੱਖੀਏ, ਉਹਨਾਂ ਦੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਰਹੀਏ।
DSP ਸਾਹਿਬ ਵੀ ਵਧੀਆ ਕੰਮ ਕਰ ਰਹੇ ਸੀ।
ਸੋ ਇੱਦਾਂ ਦਾ ਅਸੀਂ ਇਹ ਯਕੀਨ ਦਿਵਾਉਂਦੇ ਹਾਂ ਕਿ ਅੱਗੇ ਵੀ ਅਸੀਂ ਜਿਹੜਾ ਹੈਗਾ ਇੱਦਾਂ ਹੀ ਜਿਹੜੀ ਸਾਡੀ ਪੁਲਿਸ ਵੱਧ ਚੜ੍ਹ ਕੇ ਜਿਹੜਾ ਹੈਗਾ ਆਪਣੇ ਕ੍ਰਾਈਮ ਨੂੰ ਰੋਕਣ ਲਈ, ਸਭ ਤੋਂ ਪਹਿਲਾਂ ਰੋਕਣ ਲਈ, ਫਿਰ ਟਰੇਸ ਕਰਨ ਲਈ। ਇਹ ਸਿਰਫ ਸਾਡਾ ਇਹਨਾਂ ਦਾ ਵੀ, ਇਹਨਾਂ ਦਾ ਸਮਾਜਿਕ ਤੌਰ ਤੇ ਵੀ ਜਿਹੜੇ ਲੋਕ ਸੀਗੇ ਲੋਕਲ, ਪਲੱਸ ਕੁਛ ਇੱਕ ਲੋਕਾਂ ਦਾ ਜਿਨ੍ਹਾਂ ਦਾ ਅਸੀਂ ਤੇ ਨਾਂ ਨਹੀਂ ਲੈ ਸਕਦੇ, ਜਿਨ੍ਹਾਂ ਨੇ ਵਿਚਾਰਿਆਂ ਨੇ ਸਾਨੂੰ ਉੱਦਾਂ ਅਨਆਫੀਸ਼ੀਅਲੀ ਮਦਦ ਕੀਤੀ, ਸਾਨੂੰ ਕੁਝ ਐਦਾਂ ਦੇ ਕਲੂ ਦਿੱਤੇ ਜਿੱਥੋਂ ਸਾਡਾ ਟਾਈਮਿੰਗ ਕੁਝ ਮੈਚ ਕੀਤਾ।
ਹਾਂਜੀ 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 ਹਾਂਜੀ।
ਉਹਨਾਂ ਦੇ ਬਾਰੇ ਅਸੀਂ ਜ਼ਿਕਰ ਨਹੀਂ ਕਰ ਸਕਦੇ ਪਬਲਿਕਲੀ ਨਾਮ।
ਵਿੱਚ ਇਹ ਕਾਮਯਾਬ ਹੋਏ ਨੇ। ਅਸੀਂ ਸਾਰੇ ਸਮਾਜ ਵੱਲੋਂ ਦੁਆਵਾਂ ਕਰਦੇ ਹਾਂ, ਇਸੇ ਤਰ੍ਹਾਂ ਸਾਡਾ ਪ੍ਰਸ਼ਾਸਨ ਤੇ ਪੁਲਿਸ ਡਿਪਾਰਟਮੈਂਟ ਜਿਹੜੀਆਂ ਦੁਆਵਾਂ ਲੈਂਦੇ ਰਹਿਣ ਔਰ ਸਾਡੇ ਸਮਾਜ ਵਿੱਚ ਜੋ ਗਲਤ ਅਨਸਰ ਨੇ, ਉਹਨਾਂ ਨੂੰ ਹਮੇਸ਼ਾ ਇਹ ਮੈਸੇਜ ਜਾਵੇ ਕਿ ਅਸੀਂ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੁੰਦੇ ਜਿਹਦੇ ਨਾਲ ਸਾਡੇ ਪਰਿਵਾਰ ਨੂੰ ਤੇ ਸਾਡੇ ਸਮਾਜ ਨੂੰ ਕੋਈ ਦਾਗ ਲੱਗੇ। ਮੈਂ ਆਸ ਕੀ ਕਰਦਾ ਵਾਂ, ਅੱਜ ਦਾ ਜੋ ਸਾਡਾ ਮੀਡੀਆ ਭਰਾ ਭਾਈਚਾਰਾ ਹੈ, ਉਹ ਬਹੁਤ ਕਾਮਯਾਬ ਹੈ। ਤੁਸੀਂ ਕੱਲ ਪਰਸੋਂ ਸਾਡਾ ਲਗਾਤਾਰ ਸਾਰਿਆਂ ਨੇ ਸਾਥ ਦਿੱਤਾ ਹੈ, ਇਸ ਲਈ ਇਸ ਮੰਜ਼ਿਲ ਨੂੰ ਪਾਣਾ ਬਹੁਤ ਆਸਾਨ ਰਿਹਾ ਹੈ। ਖਾਸ ਕਰਕੇ ਮੈਂ ਸਾਰੇ ਸ਼ਹਿਰ ਵਾਸੀਆਂ ਵੱਲੋਂ ਤੇ ਸਾਰੇ ਸਮਾਜ ਵੱਲੋਂ ਪੁਲਿਸ ਪ੍ਰਸ਼ਾਸਨ ਦਾ ਦਿਲੋਂ ਧੰਨਵਾਦ ਕਰਦਾ। ਜੈ ਹਿੰਦ।